ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰਾਂ ਦੇ ਸੇਵਾਦਾਰਾਂ ਦੇ ਨਾਲ ਆਪਾਂ ਜਿਹੜੀ ਆ ਉਹ ਗੱਲਬਾਤ ਕਰ ਰਹੇ ਆ। ਕਵਰੇਜ ਜਿਹੜੀ ਉਹ ਇਸ ਟਾਈਮ ਚੱਲ ਰਹੀ ਆ। ਆਪਾਂ ਇਸ ਟਾਈਮ ਆਪਣੀਆਂ ਭੈਣਾਂ ਦੇ ਨਾਲ ਜਿਹੜਾ ਉਹ ਖੜੇ ਆ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Please join us tomorrow for the forty-sixth Nagar Kirtan here in Yuba City. Please join us all to do seva. It's going to be a fun event. Again, it's going to be in Yuba City, forty-sixth annual Nagar Kirtan. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਅਮਨ।
ਕੀ ਕਹਿਣਾ ਚਾਹੁੰਦੇ ਆ?
ਅ, ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਇਹ ਛਿਆਲੀ ਨਗਰ ਕੀਰਤਨ ਆ, ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ, ਸੇਵਾ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦਾ ਆਨੰਦ ਮਾਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਛਿਆਲੀਵਾਂ ਨਗਰ ਕੀਰਤਨ ਆ ਯੂਬਾ ਸਿਟੀ ਦੇ ਵਿੱਚ। ਅਸੀਂ ਇੰਡੀਆ ਤੋਂ ਪਹਿਲੀ ਵਾਰੀ ਇੱਥੇ ਆਏ ਆ।
ਕਿੱਦਾਂ ਲੱਗ ਰਿਹਾ ਹੈ?
ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਆ। ਤੇ ਇਦਾਂ ਲੱਗ ਰਿਹਾ ਕਿ ਜਿੱਦਾਂ ਅਸੀਂ ਪੰਜਾਬ 'ਚ ਹੀ ਹੁੰਨੇ ਆ। ਹਾਂ, ਬਹੁਤ ਵਧੀਆ।
ਤੇ ਉਹ ਚੇਤਾ ਕਰਾ ਦਿੰਦਾ ਹੈ।
ਯੈਸ, ਹਾਂ, ਚੇਤਾ ਹੋ ਗਿਆ ਇਹਨੂੰ ਪਹਿਲਾਂ ਵਾਂਗੂ ਪੰਜਾਬ ਦਾ, ਹਾਂ।
ਕਿ ਅੱਜ ਸੇਵਾ ਲੱਗੇ ਹੋਏ ਆ ਸਵੇਰ ਦੀ?
ਅਹ ਹਾਂਜੀ, ਵਿੱਚ ਰੁਝੇਵੇਂ ਵੀ ਸੀ ਘਰ ਦੇ, ਘਰ ਨੂੰ ਚਲੇ ਗਏ ਸੀ, ਵਾਪਸ ਫੇਰ ਆ ਗਏ ਆ। ਹਾਂਜੀ, ਜਿੱਦਾਂ ਵੀ ਹਾਂਜੀ ਮੌਕਾ ਮਿਲਦਾ ਹੈ, ਉਸ ਹਿਸਾਬ ਦੇ ਨਾਲ ਆਪਾਂ ਵਾਪਸ ਆ ਰਹੇ ਹਾਂ।
ਮੌਕਾ ਲੱਗਾ।
ਹਾਂਜੀ।
ਕੀ ਨਾਮ ਹੈ ਜੀ?
ਅ, ਜਸਪ੍ਰੀਤ। ਵਾਹਿਗੁਰੂ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਜੀ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਫਸਟ ਟਾਈਮ ਹੈ ਇੱਥੇ ਯੂਬਾ ਸਿਟੀ ਵਿੱਚ ਨਗਰ ਕੀਰਤਨ ਲਈ। ਉੱਨੀ ਇਅਰਸ ਪਹਿਲਾਂ ਮੇਰੇ ਸਿਸਟਰ ਨੇ ਅਪਲਾਈ ਕੀਤਾ ਸੀ ਇੱਥੇ ਆਉਣ ਲਈ, ਤੇ ਉਦੋਂ ਤੋਂ ਸੁਣਦੇ ਆ ਰਹੇ ਹਾਂ ਕਿ ਯੂਬਾ ਸਿਟੀ ਦਾ ਨਗਰ ਕੀਰਤਨ ਪੰਜਾਬ ਵਾਂਗ ਹੁੰਦਾ, ਤੇ ਸੱਚੀ ਅੱਜ ਅਨੰਦਪੁਰ ਸਾਹਿਬ ਅ, ਪਿਛਲੇ ਤਿੰਨ ਦਿਨ ਤੋਂ ਅਸੀਂ ਇੱਥੇ ਲਗਾਤਾਰ ਆ ਰਹੇ ਹਾਂ, ਤੇ ਜਿੱਦਾਂ ਅਨੰਦਪੁਰ ਸਾਹਿਬ ਜਾਂਦੇ ਆ ਨਾ, ਬਿਲਕੁਲ ਉਹੀ ਫੀਲਿੰਗ ਆ ਰਹੀ ਆ। ਹਾਂਜੀ, ਤੇ ਮੈਂ ਸਮੂਹ ਸਾਧ ਸੰਗਤ ਨੂੰ ਕਹਾਂਗੀ ਕਿ ਕੱਲ ਨੂੰ ਆਪਾਂ ਸਾਰੇ ਇਕੱਠੇ ਹੋਈਏ ਤੇ ਇਸ ਮਹਾਨ ਨਗਰ ਕੀਰਤਨ ਦਾ ਪਾਰਟ ਬਣੀਏ। ਵਾਹਿਗੁਰੂ।
ਸੋ ਤੁਸੀਂ ਦੇਖੋ ਵੀ ਕਿੰਨੇ ਉਤਸ਼ਾਹ ਦੇ ਨਾਲ, ਚਾਅ ਦੇ ਨਾਲ ਸਾਰੇ ਜਣੇ ਆ, ਨਾਲੇ ਸੱਦਾ ਦੇ ਰਹੇ ਆ ਵੀ ਕੱਲ ਨੂੰ ਨਗਰ ਕੀਰਤਨ ਆ ਤੇ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਸੇਵਾਦਾਰਾਂ ਨੂੰ, ਜੋ ਸੇਵਾ ਕਰ ਰਹੇ ਆ, ਉਹਨਾਂ ਨੂੰ ਸੇਵਾ ਦਾ ਜਿਹੜਾ ਜ਼ਰੂਰ ਮੌਕਾ ਦਿਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਲੰਗਰਾਂ ਦੇ ਵਿੱਚ ਸੇਵਾਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਕਵਰੇਜ ਚੱਲ ਰਹੀ ਹੈ Punjabi Radio U S A ਦੇ ਉੱਤੇ, Punjabi ਟੀਵੀ ਯੂ ਐਸ ਏ ਦੇ ਉੱਤੇ। ਅ, ਕੁਲਦੀਪ ਸਿੰਘ ਬਿੱਲਾ ਭਾਜੀ, ਪ੍ਰਣਾਮ ਸ਼ਹੀਦਾਂ ਨੂੰ ਗਰੁੱਪ ਵਾਲੇ ਸਾਰੇ ਹੀ ਜਿਹੜੇ ਲੰਗਰ ਨੇ ਜੋ ਕਿ ਸ਼੍ਰੋਮਣੀ ਕਮੇਟੀ ਵਾਲੀ ਥਾਂ ਦੇ ਉੱਤੇ ਜਦੋਂ ਲੱਗਦੇ ਨੇ, ਤੇ ਆਪਾਂ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰ ਰਹੇ ਹਾਂ। ਬਿੱਲਾ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗ ਸਾਰੀ ਸਾਧ ਸੰਗਤ ਨੂੰ ਆਪਾਂ ਪੰਜੇ ਲੰਗਰਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਛਿਆਲੀਵੇਂ ਨਗਰ ਕੀਰਤਨ ਜੋ ਕਿ ਯੂਬਾ ਸਿਟੀ ਵਿੱਚ ਗੁਰਗੱਦੀ ਦੇ ਵਿੱਚ ਸੰਬੰਧ ਵਿੱਚ ਸਜਾਇਆ ਜਾਂਦਾ ਹੈ, ਸਾਰੀ ਸਾਧ ਸੰਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਜਿੰਨੇ ਤੁਸੀਂ ਅੱਜ ਪਹੁੰਚੇ ਆ, ਤੁਹਾਨੂੰ ਜੀ ਆਇਆਂ। ਜਿਹੜੇ ਅੱਜ ਨਹੀਂ ਆ ਸਕੇ, ਉਹਨਾਂ ਨੂੰ ਕੱਲ੍ਹ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਐਤਵਾਰ ਨੂੰ ਸਵੇਰੇ ਨਗਰ ਕੀਰਤਨ ਵਿੱਚ ਜ਼ਰੂਰ ਸ਼ਾਮਲ ਹੋਵੋ, ਇਸ ਦੀ ਰੌਣਕ ਨੂੰ ਵਧਾਓ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਸਾਡੇ ਸਾਰੇ ਪੰਜਾਂ ਲੰਗਰਾਂ ਵਾਲੇ ਵੀਰਾਂ ਵੱਲੋਂ ਇਹ ਨਿਮਰਤਾ ਸਹਿਤ ਬੇਨਤੀ ਆ। ਤਾਂ ਸਾਨੂੰ ਵੀ ਸਾਡੇ ਕੋਲ ਵੀ ਪਹੁੰਚ ਕੇ ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਜੀ। ਸੋ ਅ, ਸੰਗਤ ਕਿੱਦਾਂ ਆ, ਕਿੱਦਾਂ ਉਤਸ਼ਾਹ ਆ, ਕਿਵੇਂ ਚੱਲ ਰਿਹਾ ਆ?
ਭਾਜੀ, ਜਿਹੜਾ ਕੱਲ੍ਹ ਸੰਗਤ ਥੋੜ੍ਹੀ ਘੱਟ ਸੀਗੀ, ਅੱਜ ਸਵੇਰ ਤੋਂ ਦਸ ਵਜੇ ਤੋਂ ਜਿਹੜੀ ਸੰਗਤ ਹੈਗੀ ਆ, ਉਹ ਜਿੱਦਾਂ ਪਿਛਲੇ ਸਾਲਾਂ ਦੀ ਤਰ੍ਹਾਂ ਹੁੰਦੀ ਹੈਗੀ ਆ, ਉਨੀ ਸੰਗਤ ਸੀਗੀ।
ਹੂੰ ਹੂੰ ਹੂੰ
ਪਰ ਰਾਤ ਸਾਨੂੰ ਲੱਗਦਾ ਸੀਗਾ ਕਿ ਜਾਂ ਕੋਈ ਡਰ ਵਾ ਜਾਂ ਉੱਦਾਂ ਆ, ਸੰਗਤ ਜਿਹੜੀ ਕਾਫੀ ਕਾਫੀ ਜ਼ਿਆਦਾ ਘੱਟ ਸੀਗੀ। ਸਾਨੂੰ ਆਪਣੇ ਲੰਗਰ ਤੋਂ ਜਿਹੜਾ ਸਾਡੇ ਮੂਹਰੇ ਜਗ੍ਹਾ ਹੈਗੀ ਆ, ਇੱਥੋਂ ਲੱਗਦਾ ਸੀਗਾ ਬਾਹਲੀਆਂ ਲੰਮੀਆਂ ਲਾਈਨਾਂ ਨਹੀਂ ਲੱਗੀਆਂ।
ਹੂੰ ਹੂੰ
ਅੱਜ ਸਵੇਰ ਤੋਂ ਜਿਹੜੀ ਲ- ਸੰਗਤ ਹੈਗੀ ਆ, ਉਹ ਇੰਨਾ ਉਤਸ਼ਾਹ ਆ ਸੰਗਤ ਦੇ ਵਿੱਚ, ਜਿੱਦਾਂ ਪਿਛਲੇ ਸਾਲਾਂ ਦੀ ਤਰ੍ਹਾਂ ਅਸੀਂ ਆਸ ਕਰਦੇ ਹਾਂ ਤੇ ਹੈ ਵੀ ਪਿਛਲੇ ਸਾਲ ਦੀ ਨਾਲੋਂ ਵੀ ਜ਼ਿਆਦਾ ਸੰਗਤ ਜਿਹੜੀ ਕੱਲ੍ਹ ਨੂੰ ਆ, ਉਹ ਅੱਜ ਵੀ ਪਹੁੰਚੀ ਹੋਈ ਆ, ਕੱਲ੍ਹ ਨੂੰ ਵੀ ਪਹੁੰਚੇਗੀ। ਤੇ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਜਿਹੜੇ Punjabi Radio ਦੇ ਰਾਹੀਂ ਘਰ ਬੈਠੇ ਸੁਣਦੇ ਆ ਗੁਰਬਾਣੀ ਪ੍ਰੋਗਰਾਮ, ਉਹ ਇੱਥੇ ਵੀ ਦਰਸ਼ਨ ਦੇ ਕੇ ਸਾਨੂੰ ਵੀ ਸੇਵਾ ਦਾ ਮੌਕਾ ਦਿਓ ਤੇ ਆਪਣਾ ਜੀਵਨ ਵੀ ਸਫਲਾ ਕਰੋ।
ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਆਇਆਂ, Radio ਵਾਲਿਆਂ ਨੂੰ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ, ਕੱਲ੍ਹ ਨੂੰ ਵੱਧ ਤੋਂ ਵੱਧ ਸਮੂਹ ਸੰਗਤ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਬਿਲਕੁਲ ਅ, ਜਿੱਦਾਂ ਆਪਾਂ ਪਤਾ ਹੀ ਆ ਵੀ ਅ, ਇਹ ਸਾਰੇ ਜਾਣੇ ਜਿਹੜੇ ਆ ਉਹ ਲੰਗਰ ਦੇ ਵਿੱਚ ਬੜੀ ਸੇਵਾ ਕਰਦੇ ਆ, ਸੋ ਸੇਵਾਦਾਰਾਂ ਨੂੰ ਮੌਕਾ ਜਿਹੜਾ ਜ਼ਰੂਰ ਦਿਓ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਹਿਤਾਬ ਸਿੰਘ ਜੀ ਆ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਅੱਠ ਸਾਲ ਦੀ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨਗਰ ਕੀਰਤਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਾਰੇ ਸੰਗਤ ਜੀ ਜ਼ਰੂਰ ਆਓਗੇ, ਜ਼ਰੂਰ ਆਇਓ।
ਜੀ।
ਨ- ਜੀ ਅ,
ਕਿੱਦਾਂ ਕਿੱਦਾਂ ਲੱਗਦਾ ਹੈ, ਤੁਸੀਂ ਹਰ ਐਵਰੀ ਈਅਰ ਅਟੈਂਡ ਕਰਦੇ ਆ ਨਗਰ ਕੀਰਤਨ?
ਹਾਂਜੀ।
ਕਿੱਦਾਂ ਲੱਗਦਾ ਆ?
ਜਿੱਦਾਂ।
ਵਧੀਆ ਹੁੰਦਾ ਆ?
ਹਾਂਜੀ।
You enjoy it?
ਹਾਂਜੀ।
ਠੀਕ ਆ। ਗੱਤਕਾ ਵੀ ਕਰਦੇ ਆ?
ਹਾਂਜੀ।
ਬਾਣਾ ਬਹੁਤ ਸੋਹਣਾ ਜਿਹੜਾ ਜੱਚਦਾ ਹੈ ਤੁਹਾਡੇ ਤੇ।
ਹਾਂਜੀ, thank you ਜੀ।
ਹਾਂ ਹਾਂ ਜੀ। ਸੋ ਦੇਖੋ ਵੀ ਛੋਟੇ ਬੱਚਿਆਂ ਤੋਂ ਲੈ ਕੇ ਜਿਹੜੇ ਬਜ਼ੁਰਗਾਂ ਤੱਕ ਸਾਰੇ ਜਾਣੇ ਸੇਵਾ ਦੇ ਵਿੱਚ ਜਿਹੜੇ ਉਹ ਲੱਗੇ ਨੇ, ਤੇ ਆਓ ਸਾਰੇ ਜਾਣੇ ਇਸ ਅ, ਸੇਵਾ ਦੇ ਵਿੱਚ ਜਿਹੜਾ ਜੁੜੀਏ ਤੇ ਇਹਨਾਂ ਨੂੰ ਸੇਵਾ ਦਾ ਮੌਕਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਵਰੇਜ ਚੱਲ ਰਹੀ ਹੈ Punjabi Radio U S A ਦੇ ਉੱਤੇ। ਇਸ ਟਾਈਮ ਆਪਾਂ ਲੰਗਰਾਂ ਦੇ ਵਿੱਚ ਆ, ਜਿੱਥੇ ਇਸ ਟਾਈਮ ਬਰਗਰ ਜਿਹੜੇ ਉਹ ਬਣਾਏ ਜਾ ਰਹੇ ਆ। ਸਾਡੇ ਵੀਰ ਜਿਹੜੇ ਆ ਬਰਗਰ ਫਲਿੱਪ ਕਰ ਰਹੇ ਆ ਤੇ ਨਾਲ ਸਾਡੀਆਂ ਜਿਹੜੀਆਂ ਭੈਣਾਂ ਜਦੋਂ ਡਨ ਹੋ ਜਾਂਦਾ ਤੇ ਉਹ ਅ, ਜਿਹੜਾ ਉਹ ਫਾਈਨਲ ਜਿਹੜਾ ਉਹ ਕਰ ਕਰ ਰਹੇ ਆ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੇਰਾ ਨਾਮ ਰਾਜਵੀਰ kaur ਹੰਡਲ ਆ।
ਕੀ ਨਾਮ ਹੈ ਜੀ?
ਅ, ਮੈਂ ਇੱਥੇ ਦਸ ਸਾਲ ਤੋਂ ਸੇਵਾ ਕਰ ਰਹੀ ਹਾਂ। ਅਸੀਂ ਬਰਗਰ ਬਣਾ ਰਹੇ ਹਾਂ। That's it.
ਹਾਂਜੀ, ਮੇਰਾ ਨਾਮ ਹਸਕਿਰਨ kaur ਆ। ਅਸੀਂ ਇੱਥੇ ਪੰਦਰਾਂ ਸਾਲ ਤੋਂ ਨਗਰ ਕੀਰਤਨ ਤੇ ਆ ਰਹੇ ਹਾਂ।
ਠੀਕ ਹੈ, ਕਿੱਦਾਂ ਲੱਗਦਾ ਹੈ?
ਬਹੁਤ ਵਧੀਆ, ਬਹੁਤ ਮਨ ਖੁਸ਼ ਹੁੰਦਾ ਦੇਖ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੋਂ ਪੱਚੀ ਸਾਲ ਤੋਂ ਅ, ਸੇਵਾ ਕਰ ਰਹੇ ਹਾਂ ਤੇ ਬਹੁਤ ਵਧੀਆ ਲੱਗਦਾ ਹੈ, ਜਿੱਦਾਂ ਐਵਰੀ ਡੇ ਸਾਨੂੰ ਕੁਛ ਨਾ ਕੁਛ ਕਰਨ ਨੂੰ ਸੇਵਾ ਮਿਲ ਜਾਂਦੀ ਆ। ਯਾ, thank you.
ਕੀ ਨਾਮ ਹੈ ਜੀ?
Harjot.
ਕੀ ਕਹਿਣਾ ਚਾਹੁੰਦੇ ਹੋ?
Um, burger ਬਹੁਤ ਸਵਾਦ ਆ।
ਕੀ ਨਾਮ ਹੈ ਜੀ?
ਸਮੀਤ kaur.
ਕੀ ਕਹਿਣਾ ਚਾਹੁੰਦੇ ਹੋ?
ਬਸ ਸਾਰੇ ਨਗਰ ਕੀਰਤਨ ਤੇ ਆਉਣ, ਬਹੁਤ ਖੁਸ਼ ਲੱਗਦਾ ਹੈ ਸਾਰਿਆਂ ਨੂੰ ਦੇਖ ਕੇ, ਇੱਥੇ ਸੇਵਾ ਵੀ ਕਰਾਉਣ ਨਾਲ।
ਕੀ ਨਾਮ ਹੈ ਤੁਹਾਡਾ?
ਹਾਂਜੀ।
ਕੀ ਨਾਮ ਹੈ?
ਪਰੀ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਸੇਵਾ ਹੋ ਰਹੀ ਹੈ ਸਾਰਿਆਂ ਦੀ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਹਰਪ੍ਰੀਤ। ਬਹੁਤ ਵਧੀਆ ਸੇਵਾ ਚੱਲਦੀਆਂ ਨਗਰ ਕੀਰਤਨ, ਸਾਰੇ ਜਣੇ ਆਓ।
ਸੋ ਬਿਲਕੁਲ ਤੁਸੀਂ ਜਿਹੜਾ ਉਹ ਦੇਖ ਸਕਦੇ ਆ ਵੀ ਅ, ਜਿਹੜੇ ਇਸ ਟਾਈਮ ਸਾਡੇ ਇਹ ਸਾਰੀਆਂ ਜਿਹੜੀਆਂ ਭੈਣਾਂ ਆ, ਉਹ ਲੱਗੀਆਂ ਹੋਈਆਂ ਸੇਵਾ ਦੇ ਵਿੱਚ, ਬਰਗਰ ਦੀਆਂ ਸੇਵਾ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਤੇ ਆਓ ਅ, ਜਿਹੜੇ ਤੁਸੀਂ ਸਾਰੇ ਜਾਣੇ ਜਿਹੜੇ ਸੇਵਾ ਦੇ ਵਿੱਚ ਜਿਹੜਾ ਉਹ ਯੋਗਦਾਨ ਵੀ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।